ਜਲੰਧਰ ਦੇ ਵਿੱਚ ਕ੍ਰਿਮੀਨਲਸ ਦੇ ਖਿਲਾਫ ਪੁਲਿਸ ਦੀ ਕਾਰਵਾਈ ਜਾਰੀ ਹੈ। ਪੁਲਿਸ ਨੇ ਹਥਿਆਰਾਂ ਸਣੇ ਗੈਂਗਸਟਰ ਜਸਪ੍ਰੀਤ ਸਿੰਘ ਉਰਫ ਜੱਸਾ ਨੂੰ ਦੋ ਗੁਰਗਿਆਂ ਦੇ ਨਾਲ ਗ੍ਰਿਫਤਾਰ ਕੀਤਾ ਹੈ।
ਡੱਬੇ 'ਚ ਬੰਦ ਇਹ ਪਿਸਟਲ ਤੇ ਕਾਰਤੂਸ, ਜਿਨ੍ਹਾਂ ਦੀ ਵਰਤੋਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ 'ਚ ਹੋ ਸਕਦੀ ਹੈ, ਜਿਸ ਨੂੰ ਪੁਲਿਸ ਦੀ ਕਾਰਵਾਈ ਨੇ ਨਾਕਾਮ ਕਰ ਦਿੱਤਾ ਹੈ। ਕਾਲੇ ਕੱਪੜਿਆਂ 'ਚ ਢਕੇ ਹੋਏ ਇਹ ਖੌਫਨਾਕ ਚਿਹਰੇ ਜੋ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਂਦੇ ਨੇ, ਇਹ ਖਤਰਨਾਕ ਕ੍ਰਿਮੀਨਲਸ ਨੇ ਜਿਨ੍ਹਾਂ ਨੂੰ jalandhar police ਨੇ ਹਥਿਆਰਾਂ ਸਮੇਤ ਕਾਬੂ ਕੀਤਾ ਹੈ।
ਜੱਸਾ ਨਾਮ ਦਾ ਵਿਅਕਤੀ, 48 ਸਾਲ ਦੀ ਉਮਰ ਹੈ, ਹਰੀਕੇ ਦਾ ਰਹਿਣ ਵਾਲਾ, ਇਹਨੂੰ ਫੜਿਆ ਸੀਗਾ। 17 18 ਇਹਦੇ ਤੇ ਮੁਕੱਦਮੇ ਦਰਜ ਹੈ, ਐਨਡੀ ਦੇ, ਅਟੈਂਪਟ ਟੂ ਮਰਡਰ ਤੇ ਆਰਮਸ ਐਕਟ ਦੇ ਕਾਫੀ ਪਰਚੇ ਦਰਜ ਹੈ। ਤੇ ਗੋਇੰਦਵਾਲ ਜੇਲ੍ਹ 'ਚ ਬੰਦ ਸੀਗਾ, ਕੁਝ ਦੇਰ ਪਹਿਲਾਂ ਆਇਆ ਸੀ।
ਦਰਅਸਲ ਗੈਂਗਸਟਰ ਜਸਪ੍ਰੀਤ ਸਿੰਘ ਉਰਫ ਜੱਸਾ ਹਥਿਆਰਾਂ ਤੇ ਹੈਰੋਇਨ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਮੰਗਵਾਉਂਦਾ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਸਪਲਾਈ ਕਰਦਾ ਸੀ। ਪੁਲਿਸ ਨੂੰ ਜਾਣਕਾਰੀ ਮਿਲੀ ਕਿ ਜੱਸੇ ਦਾ ਗੁਰਗਾ ਸ਼ਹਿਰ ਦੇ ਵਿੱਚ ਆਇਆ ਹੋਇਆ ਹੈ, ਜਿਸ ਨੂੰ ਪੁਲਿਸ ਨੇ ਕਾਬੂ ਕਰ ਲਿਆ ਤੇ ਫਿਰ ਇੱਕ ਇੱਕ ਕਰਕੇ ਜੱਸਾ ਤੇ ਉਸਦੇ 3 ਗੁਰਗਿਆਂ ਨੂੰ ਗ੍ਰਿਫਤਾਰ ਕਰ ਲਿਆ।
ਗੋਇੰਦਵਾਲ ਜੇਲ੍ਹ 'ਚ ਰਹਿ ਕੇ ਇਹਦੇ ਕੁਝ ਸੰਪਰਕ ਅਕ੍ਰੋਸ ਦਾ ਬਾਰਡਰ ਹੋ ਗਏ ਸੀਗੇ ਪਾਕ ਸਮਗਲਰਸ ਤੋਂ। ਡਰੋਨ ਰਾਹੀਂ 6 ਸੌਰਟੀਜ਼ ਇਹਨਾਂ ਨੇ ਮੰਗਾਈਆਂ, ਉਹਦੇ ਵਿੱਚੋਂ ਕੁਝ ਡਰੱਗਸ ਵੀ ਸੀਗੀ ਤੇ ਵੈਪਨਸ ਵੀ ਸੀਗੇ। ਤੇ ਇਹਦੇ ਅੱਗੇ ਦੋ ਐਸੋਸੀਏਟਸ ਸੀਗੇ, ਉਹਨਾਂ ਨੂੰ ਵੀ ਫੜ ਲਿਆ ਗਿਆ ਹੈ। ਤਿੰਨ ਬੰਦਿਆਂ ਤੋਂ ਦੋ 32 ਬੋਰ ਦੇ ਪਿਸਟਲ ਮਿਲੇ, ਰਿਕਵਰ ਹੋਏ, ਇੱਕ ਸਟਾਰ 30 ਬੋਰ ਦਾ ਸਟਾਰ ਪਿਸਟਲ ਰਿਕਵਰ ਹੋਇਆ। ਇਹ ਉਸੇ ਪਿੰਡ ਦਾ ਰਹਿਣ ਵਾਲਾ ਜਿੱਥੇ ਲਖਵੀਰ ਲੰਡਾ ਜਿਹੜਾ ਗੈਂਗਸਟਰ ਬੈਠਾ ਹੈ ਕੈਨੇਡਾ, ਉਹਦਾ ਉਸ ਪਿੰਡ ਦਾ ਹੀ ਰਹਿਣ ਵਾਲਾ ਹੈ।
jalandhar police ਨੇ 2 ਹੋਰ ਚੋਰਾਂ ਨੂੰ ਵੀ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਚੋਰੀ ਦੀ 5 ਮੋਟਰਸਾਈਕਲ ਤੇ ਚੋਰੀ ਦਾ ਇੱਕ ਫੋਨ ਬਰਾਮਦ ਕੀਤਾ ਗਿਆ।
ਜਿਹੜਾ ਲਲਿਤ ਕੁਮਾਰ ਆ, ਉਹਨੇ ਇੱਕ ਹੋਰ ਨਾਮ ਲਿਆ ਕਿ ਜਿਹੜਾ ਉਹਦਾ ਸਾਥੀ ਸੀਗਾ ਉਹਦੇ ਵਾਲੀਆ, ਜੋ ਇਸ ਟੀਮ ਵੱਲੋਂ ਮਿਹਨਤ ਨਾਲ ਕੰਮ ਕਰਦੇ ਹੋਏ ਉਹਦੇ ਵਾਲੀਆ ਨੂੰ ਵੀ ਅੱਜ ਅਰਲੀ ਮਾਰਨਿੰਗ ਜਿਹੜਾ ਹੈਗਾ ਸੀ ਗ੍ਰਿਫਤਾਰ ਕੀਤਾ। ਤੋ ਇਹਨਾਂ ਦੋਨਾਂ ਦੀ ਨਿਸ਼ਾਨਦੇਹੀ ਦੇ ਉੱਤੇ ਹੁਣ ਤੱਕ ਜਿਹੜੀ ਹੈਗੀ ਆ ਬਾਰਾਂਦਰੀ ਦੀ ਪੁਲਿਸ ਵੱਲੋਂ ਕੁੱਲ 5 ਮੋਟਰਸਾਈਕਲ ਹੈਗੇ ਨੇ ਜਿਹੜੇ ਮਾਰਕਾ ਹਾਂਡਾ, ਹੀਰੋ ਹਾਂਡਾ, ਉਹ ਬਰਾਮਦ ਕੀਤੇ ਆ।
ਸ਼ਹਿਰ ਦੇ ਵਿੱਚ ਲੋਕਾਂ ਦੀ ਸੁਰੱਖਿਆ ਤੇ ਮੁਲਜ਼ਮਾਂ ਦੇ ਖਿਲਾਫ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਐਕਸ਼ਨ ਪੁਲਿਸ ਤੇ ਲੋਕਾਂ ਦਾ ਵਿਸ਼ਵਾਸ ਕਦੋਂ ਤੱਕ ਮਜ਼ਬੂਤ ਬਣਾ ਕੇ ਰੱਖਦਾ ਹੈ। ਜਲੰਧਰ ਤੋਂ ਰਾਘਵ ਜੈਨ ਦੀ ਰਿਪੋਰਟ, news 18 Punjab.
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਹੈ ਸਿਰਸਾ ਤੋਂ। ਸਿਰਸਾ ਦੀ, ਜਿੱਥੇ ਇੱਕ ਪ੍ਰੇਮੀ ਨੇ ਬਹੁਤ ਬੇਰਹਿਮੀ ਦੇ ਨਾਲ ਆਪਣੀ ਪ੍ਰੇਮਿਕਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਆਪਣੀ ਪ੍ਰੇਮ ਕਹਾਣੀ ਦਾ ਦਰਦਨਾਕ ਅੰਤ ਕਰ ਦਿੱਤਾ।
और हमें इंसाफ चाहिए जी। ना तो सुबह कोई डॉक्टर सुनवाई कर रहा है, ना कोई पुलिस सुनवाई कर रही है जी। सुबह 8 बजे के बैठे हुए हैं यहाँ पे।
ਸਿਰਸਾ ਦੇ ਟਾਊਨ ਪਾਰਕ ਤੋਂ ਦਿਲ ਨੂੰ ਝੰਜੋੜਨ ਵਾਲੀ ਖਬਰ ਸਾਹਮਣੇ ਆਈ। ਜ਼ਾਲਿਮ ਪ੍ਰੇਮੀ ਨੇ ਆਪਣੀ ਪ੍ਰੇਮਿਕਾ ਨੂੰ ਚਾਕੂ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਪ੍ਰੇਮੀ ਸਨੀ ਨੇ ਪਹਿਲਾਂ ਆਪਣੀ ਪ੍ਰੇਮਿਕਾ ਨੂੰ ਪਾਰਕ ਦੇ ਵਿੱਚ ਬੁਲਾਇਆ, ਜਿੱਥੇ ਦੋਵਾਂ ਦੇ ਵਿਚਾਲੇ ਜੰਮ ਕੇ ਬਹਿਸ ਹੋਈ ਅਤੇ ਫਿਰ ਗੁੱਸੇ ਵਿੱਚ ਆਏ ਸਨੀ ਨੇ ਮਹਿਲਾ ਦੇ ਉੱਤੇ ਚਾਕੂ ਨਾਲ ਹਮਲਾ ਕਰ ਦਿੱਤਾ ਤੇ ਜ਼ਖਮੀ ਲੜਕੀ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਸਨੇ ਦਮ ਤੋੜ ਦਿੱਤਾ। ਧੀ ਦੇ ਕਤਲ ਤੋਂ ਬਾਅਦ ਪਰਿਵਾਰ ਵਾਲੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ।
मैं 2-3 दिन से पीछा कर रहा था, घर पे भी आना जाना करा उसने। फिर हमने उसको समझाया कि मतलब तू ऐसे मत कर। तो जी वो कल उसने दीदी को मतलब फ़ोन वगैरह किया और गली में आ गया कि तू पार्क ले जाके उसके मतलब चाकू से मार के हत्या कर दी है।
ਹਮਲੇ ਤੋਂ ਬਾਅਦ ਮੁਲਜ਼ਮ ਪ੍ਰੇਮੀ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਹੀ ਪਰਿਵਾਰ ਵਾਲਿਆਂ ਦੀ ਸ਼ਿਕਾਇਤ ਦੇ ਉੱਤੇ ਕੇਸ ਦਰਜ ਕਰਕੇ ਪੁਲਿਸ ਉਸ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ।
कार्रवाई 302 का मर्डर का मुकदमा दर्ज कर दिया, 302 का पर्चा दर्ज कर दिया हमने।
आरोपी गिरफ्तार है या फरार है अभी?
नहीं, अभी फरार है, जल्दी इसको काबू कर लेंगे सर।
ਜ਼ਿਕਰ ਖਾਸ ਹੈ ਕਿ ਮੁਲਜ਼ਮ ਅਤੇ ਕੁੜੀ ਪਿਛਲੇ 4 ਸਾਲ ਤੋਂ ਇੱਕ ਦੂਜੇ ਨਾਲ ਰਿਲੇਸ਼ਨ ਦੇ ਵਿੱਚ ਸੀ, ਪਰ ਸ਼ੱਕ ਅਤੇ ਗੁੱਸੇ ਦੀ ਵਜ੍ਹਾ ਨਾਲ ਸਨੀ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਲਹਾਲ ਦੇਖਣਾ ਹੋਵੇਗਾ ਕਿ ਮੁਲਜ਼ਮ ਕਦੋਂ ਤੱਕ ਸਲਾਖਾਂ ਦੇ ਪਿੱਛੇ ਪਹੁੰਚਦਾ ਹੈ। ਸਿਰਸਾ ਤੋਂ ਬਿਊਰੋ ਰਿਪੋਰਟ, News18 Punjab. ਅਗਲੀ ਖਬਰ ਹੈ ਫਿਲੌਰ ਤੋਂ। ਫਿਲੌਰ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਝਗੜਾ ਹੋ ਰਿਹਾ ਸੀ। ਵਿਚਾਲੇ ਬਚਾਅ ਕਰਨ ਦੇ ਲਈ ਇੱਕ ਸ਼ਖਸ ਪਹੁੰਚ ਗਿਆ ਤੇ ਉਸ ਦੀ ਇਹੀ ਕੋਸ਼ਿਸ਼ ਉਸ ਦੇ ਉੱਤੇ ਭਾਰੀ ਪੈ ਗਈ। ਸ਼ਖਸ ਜੋ ਬਚਾਉਣ ਪਹੁੰਚਿਆ ਸੀ, ਝੜਪ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ।
ਸੜਕ ਤੇ ਹੰਗਾਮਾ, ਦੋ ਧਿਰਾਂ ਦੇ ਵਿਚਾਲੇ ਝੜਪ। ਇਸ ਥਾਂ ਤੇ ਥੋੜੀ ਦੇਰ ਪਹਿਲਾਂ ਦੋ ਧਿਰਾਂ ਦੇ ਵਿਚਾਲੇ ਜੰਮ ਕੇ ਕੁੱਟਮਾਰ ਹੋਈ, ਜਿਸ ਵਿੱਚ ਦੋਵੇਂ ਧਿਰਾਂ ਦੇ ਲੋਕ ਜ਼ਖਮੀ ਹੋ ਗਏ ਨੇ। ਝਗੜੇ ਦੀ ਇਹ ਵਾਰਦਾਤ ਫਿਲੌਰ ਰੇਲਵੇ ਸਟੇਸ਼ਨ ਰੋਡ ਦੀ ਹੈ, ਜਿੱਥੇ ਦੋ ਧਿਰਾਂ ਦੇ ਵਿਚਾਲੇ ਤਿੱਖੀ ਬਹਿਸਬਾਜ਼ੀ ਹੋ ਰਹੀ ਸੀ। ਇਹ ਵੇਖ ਕੇ ਜਦੋਂ ਇੱਕ ਸ਼ਖਸ ਨੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਤਾਂ ਦੋਵੇਂ ਧਿਰਾਂ ਨੇ ਆਪਸੀ ਝਗੜਾ ਛੱਡ ਕੇ ਬਚਾਉਣ ਲਈ ਆਏ ਸ਼ਖਸ ਤੇ ਹੀ ਹਮਲਾ ਕਰ ਦਿੱਤਾ।
ਮੈਂ ਕੁੜੀ ਨੂੰ ਦਵਾਈ ਲਵਾਉਣ ਆਇਆ ਸੀਗਾ ਜੀ ਇੱਥੇ, ਇਹ ਬੰਦੇ ਉੱਤੇ ਗਾਲਾਂ ਕੱਢਣ ਲੱਗੇ ਸੀਗੇ। ਮੈਂ ਸਿਰਫ ਇੰਨੀ ਗੱਲ ਪੁੱਛੀ ਵੀ ਭਾਜੀ ਵੀ ਕੀ ਗੱਲ ਹੋਈ ਆ, ਮੈਨੂੰ ਕਹਿੰਦਾ ਤੂੰ ਕੌਣ ਹੁੰਦਾ ਆ, ਮੈਨੂੰ ਧੱਕਾ ਮਾਰਿਆ, ਠੀਕ ਆ। ਮੁੜ ਕੇ ਆ ਕੇ ਮਗਰੋਂ ਆ ਕੇ ਸੰਗਲ ਚੱਕਿਆ, ਮੇਰੇ ਸਿਰ 'ਚ ਸੰਗਲ ਮਾਰਿਆ ਜੀ ਇਹਨੇ।
ਕਾਰਨ ਕੀ ਸੀ, ਗੱਲ ਕੀ ਹੋਈ ਹੈ?
ਮੈਨੂੰ ਪਤਾ ਹੀ ਨਹੀਂ ਹੈਗਾ ਜੀ ਕੁਛ ਜੀ, ਮੈਂ ਜਾਣਦਾ ਹੀ ਨਹੀਂ ਇਹਨਾਂ ਨੂੰ ਜੀ।
ਕੋਈ ਰੰਜਿਸ਼ ਤਾਂ ਨਹੀਂ ਪੁਰਾਣੀ?
ਹਮਲੇ ਵਿੱਚ ਜ਼ਖਮੀ ਹੋਇਆ ਸ਼ਖਸ ਵੀ ਗੁੱਸੇ ਵਿੱਚ ਭਰ ਗਿਆ ਤੇ ਉਸਨੇ ਆਪਣੇ ਦੋਸਤਾਂ ਨੂੰ ਸੱਦ ਲਿਆ, ਜਿਨ੍ਹਾਂ ਦੇ ਆਂਦਿਆਂ ਹੀ ਜ਼ਖਮੀ ਸ਼ਖਸ ਦੀ ਵੀ ਟੀਮ ਖੜੀ ਹੋ ਗਈ ਤੇ ਤਿੰਨੇ ਗੁੱਟ ਆਪਸ ਦੇ ਵਿੱਚ ਭਿੜ ਗਏ। ਦੂਜੀ ਧਿਰ ਦਾ ਇਲਜ਼ਾਮ ਹੈ ਕਿ ਜ਼ਖਮੀ ਸ਼ਖਸ ਦੇ ਦੋਸਤਾਂ ਨੇ ਉਹਨਾਂ ਦੇ ਨਾਲ ਗਾਲੀ ਗਲੋਚ ਕੀਤਾ, ਜਿਸ ਤੋਂ ਬਾਅਦ ਮਾਮਲਾ ਕੁੱਟਮਾਰ ਤੱਕ ਪਹੁੰਚਿਆ।
ਗੱਲ ਕੁਛ ਵੀ ਨਹੀਂ ਹੈਗੀ, ਆਹ ਦੇਖ ਹੁਣ ਵੀ ਓਵਰ ਬੋਲਦੇ ਪਏ ਆ।
ਕੀ ਹੋਇਆ, ਕੀ ਗੱਲ ਆ?
ਠੀਕ ਆ, ਗੱਲ ਕੁਛ ਵੀ ਨਹੀਂ ਹੈਗੀ ਆ। ਬਾਹਰੋਂ ਗੰਨੇ ਪਿੰਡ ਮੁੰਡੇ ਬੁਲਾਉਂਦੇ ਆ ਅਤੇ ਆ ਕੇ ਬਦਮਾਸ਼ੀ ਕਰਾਉਂਦੇ ਆ।
ਹਾਂ ਹਾਂ
ਠੀਕ ਆ, ਅਤੇ ਉਹ ਡਰੱਗਸ ਸਪਲਾਈ ਵੀ ਕਰਦੇ ਆ।
ਹਾਂ ਹਾਂ
ਠੀਕ ਆ ਭਾਈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਤਾਂ ਇੰਨੇ ਇੰਨੇ ਜਣੇ ਕਦੋਂ ਖੜੇ ਰਹਿੰਦੇ ਆ?
ਹਾਂ ਹਾਂ
ਅਸੀਂ ਉਹਦੇ ਪਰੌਂਠੇ ਖਾਂਦੇ। ਕਹਿੰਦੇ ਤੂੰ ਕੌਣ ਆ, ਤੂੰ ਕੌਣ ਆ? ਮੈਂ ਹੁਣ ਗਲਤ ਬੋਲੂੰਗਾ, ਸਾਨੂੰ ਗਲਤ ਤਾਂ ਬੋਲਣਾ ਹੀ ਆ।
ਹਾਂ।
ਤੇ ਮੈਨੂੰ ਉਹ ਨਾਲੇ ਮੋਟਰਸਾਈਕਲ ਜਦੋਂ ਮੈਂ ਉਹ ਸੱਟ ਜੀ ਲੱਗੀ ਸਿਰ ਤੇ, ਉਹ ਕਹਿੰਦਾ ਕੱਢ ਅਸਲਾ। ਜਦੋਂ ਅਸਲਾ ਕੱਢਿਆ ਨਾ, ਅਸਲਾ ਕੱਢ ਕੇ ਚਲਾਇਆ ਉਹਨੇ।
ਕੀ ਸੀਗਾ?
ਅਸਲਾ ਇਹ ਨਹੀਂ ਹੈਗਾ ਨਾ, ਪਰ ਚੱਕ ਲਿਆ ਅਸਲਾ, ਕੱਢ ਲਿਆ ਸਿਰ ਤੋਂ।
ਹਾਂ।
ਭਰਾ ਦੋ ਜਣੇ ਪਿੱਛੇ ਫੇਰ ਨੱਠ ਗਏ।
ਹਾਲਾਂਕਿ ਝਗੜਾ ਵੱਧਦਾ ਵੇਖ ਕੇ ਮੌਕੇ ਤੇ ਪੁਲਿਸ ਪਹੁੰਚੀ ਤੇ ਹਾਲਾਤ ਨੂੰ ਕਾਬੂ ਕਰ ਲਿਆ।
ਜਿੰਨੀ ਜਾਣਕਾਰੀ ਸਾਨੂੰ ਮਿਲੀ, ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਜਾ ਕੇ ਦੇਖਿਆ ਤਾਂ ਜਾਂਦਿਆਂ ਨੂੰ ਇਹ ਆਪਣੇ ਉੱਥੋਂ ਦੌੜ ਗਏ ਸੀ ਬੰਦੇ।
ਕੀ ਗੱਲ ਹੋਈ ਆ ਦੋਨਾਂ ਭਰਾਵਾਂ ਦੇ?
ਲੜਾਈ ਝਗੜਾ ਕੱਲੇ ਕਲੀਅਰ ਨਹੀਂ ਹੋਇਆ, ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਊਗੀ।
ਕਿੱਥੇ ਕਿੱਥੇ ਦੇ ਵਿਅਕਤੀ ਹੈ ਜਿਹੜੇ?
ਵਿਅਕਤੀ ਸੈਫਾਬਾਦ ਦਾ ਇੱਕ ਤੇ ਬਾਕੀ ਜਿਨ੍ਹਾਂ ਦੇ ਕੋਈ ਲੜਾਈ ਝਗੜਾ ਉਹਨਾਂ ਬਾਰੇ ਨਹੀਂ ਪਤਾ ਲੱਗਾ।
ਹਾਂ, ਓਕੇ ਓਕੇ। ਇਹਦੀ CCTV ਕੈਮਰੇ ਚੈੱਕ ਕਰ ਰਹੇ ਹੋ?
ਉਹ ਕਰਦੇ ਆ ਜੀ ਬਾਅਦ 'ਚ।
ਝਗੜਾ ਕਿਉਂ ਤੇ ਕਿਸ ਨੇ ਸ਼ੁਰੂ ਕੀਤਾ, ਝਗੜੇ ਦੀ ਵਜ੍ਹਾ ਕੀ ਹੈ, ਫਿਲਹਾਲ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ, ਜਿਸ ਤੋਂ ਬਾਅਦ ਮੁਲਜ਼ਮਾਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ। Bureau report, news 18 Punjab.
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਾਂਗੇ ਤੇ ਖਬਰ ਹੈ ਸੰਗਰੂਰ ਦੀ। ਸੰਗਰੂਰ ਦੇ ਖਨੌਰੀ ਤੋਂ। ਖਨੌਰੀ ਦੇ ਵਿੱਚ LPG cylinder supply ਕਰਨ ਵਾਲੀ ਇੱਕ ਪਿਕਅਪ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਅਤੇ ਭਾਖੜਾ ਨਹਿਰ ਦੇ ਵਿੱਚ ਜਿਹੜੇ ਗੈਸ ਸਿਲੰਡਰ ਸੀ ਉਹ ਤੈਰਨ ਲੱਗੇ।
ਨਹਿਰ 'ਚ ਤੈਰਦੇ ਹੋਏ ਇਹ ਸਿਲੰਡਰ, ਉਹ ਵੀ ਇੱਕ ਨਹੀਂ, ਦੋ ਨਹੀਂ, ਬਲਕਿ ਇੰਨੇ ਸਾਰੇ ਕਿ ਤੁਸੀਂ ਆਸਾਨੀ ਦੇ ਨਾਲ ਗਿਣ ਨਹੀਂ ਸਕਦੇ। ਪਾਣੀ ਦੇ ਵਹਾਅ ਦੇ ਨਾਲ-ਨਾਲ ਇਹ ਸਿਲੰਡਰ ਵੀ ਵਹਿ ਗਏ ਨੇ। ਤਸਵੀਰਾਂ ਸੰਗਰੂਰ ਦੇ ਖਨੌਰੀ ਨਜ਼ਦੀਕ ਭਾਖੜਾ ਨਹਿਰ ਦੀਆਂ ਨੇ, ਜਿੱਥੇ LPG cylinder ਦੀ ਸਪਲਾਈ ਕਰਨ ਲਈ ਨਿਕਲੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਗੱਡੀ ਡੁੱਬ ਗਈ ਤੇ ਉਸ 'ਚ ਰੱਖੇ ਸਿਲੰਡਰ ਵਹਿ ਗਏ ਨੇ।
ਸਾਡੀ ਕੱਲ੍ਹ ਗੱਡੀ ਆਪਣੇ ਡਿਲੀਵਰੀ 'ਤੇ ਗਈ ਸੀ। ਇਹ ਸ਼ਾਮ ਨੂੰ 5 ਕੁ ਵਜੇ ਜਿਹਦਾ GPS off ਹੋ ਗਿਆ ਅਤੇ ਸਾਨੂੰ ਮਤਲਬ ਲੋਕਾਂ ਦੇ ਫੋਨ ਆਏ ਕਿ ਸਿਲੰਡਰ ਐਵੇਂ ਡਿੱਗੇ ਜਾ ਰਹੇ ਨੇ।
ਜੀ।
ਫਿਰ ਮੈਂ ਸ਼ਤਰਾਣੇ ਮੇਰੇ ਮਿੱਤਰ ਨੇ, ਉਹਨਾਂ ਨੂੰ ਭੇਜਿਆ ਕਿ ਤੁਸੀਂ ਜਾਓ, ਮੈਂ ਆ ਰਿਹਾ। ਉਹ ਦੇਖਿਆ ਕਿ ਸਿਲੰਡਰ ਤਾਂ ਸਾਰੇ ਰੁੜ ਚੁੱਕੇ ਸੀ। ਜਿੱਥੇ GPS ਦੀ ਲੋਕੇਸ਼ਨ ਔਫ ਹੋਈ ਹੈ, ਉੱਥੇ ਆ ਕੇ ਦੇਖਿਆ ਕਿ ਮਤਲਬ ਲੋਕਾਂ ਨੇ ਦੱਸਿਆ ਕਿ ਗੱਡੀ ਇੱਥੇ ਡਿੱਗੀ ਹੈ।
ਹਾਦਸੇ ਤੋਂ ਬਾਅਦ ਡਰਾਈਵਰ ਗੁਰਦਿੱਤ ਸਿੰਘ ਦਾ ਕੋਈ ਪਤਾ ਨਹੀਂ ਚੱਲਿਆ। ਅੰਦੇਸ਼ਾ ਹੈ ਕਿ ਉਹ ਵੀ ਨਹਿਰ 'ਚ ਡੁੱਬ ਗਿਆ। ਫਿਲਹਾਲ ਗੋਤਾਖੋਰਾਂ ਦੇ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਆਪਣੀ ਗੈਸ ਏਜੰਸੀ 'ਚ ਲੱਗਿਆ ਹੋਇਆ ਸੀਗਾ ਜੀ, ਸਿਲੰਡਰ ਵਗੈਰਾ ਦੇ ਕੇ ਆਉਂਦਾ ਸੀਗਾ ਅਤੇ ਬਸ ਜੀ ਵਾਪਸ ਆ ਰਿਹਾ ਸੀਗਾ ਜੀ। ਹੁਣ ਕੀ ਭਾਣਾ ਵਰਤਿਆ ਇਹ ਤਾਂ ਕੁਝ ਕਹਿ ਨਹੀਂ ਸਕਦੇ।
ਕਿੰਨੇ ਭੈਣ ਭਰਾ ਨੇ ਇਹ?
ਭੈਣ ਜੀ ਸੱਤ ਭਰਾ, ਸੱਤ ਭੈਣਾਂ ਨੇ ਜੀ ਅਤੇ ਇੱਕ ਭਰਾ ਹੈ ਜੀ। ਬਸ ਗੁੜੀਆ ਇਹਦੇ ਕੋਲ ਮੈਨੂੰ ਲੱਗਦਾ ਜੀ, ਛੋਟੀ ਆ, 2 ਸਾਲ ਦੀ ਗੁੜੀਆ ਜੀ।
ਹਾਲਾਂਕਿ ਕ੍ਰੇਨ ਦੀ ਮਦਦ ਦੇ ਨਾਲ ਗੱਡੀ ਨੂੰ ਬਾਹਰ ਕੱਢਿਆ ਗਿਆ, ਪਰ ਡਰਾਈਵਰ ਦਾ ਅਜੇ ਤੱਕ ਕੋਈ ਵੀ ਸੁਰਾਗ ਹੱਥ ਨਹੀਂ ਲੱਗਿਆ।
ਕ੍ਰੇਨ ਦੇ ਨਾਲ ਬਲੈਰੋ ਪਿਕਅਪ ਗੱਡੀ ਨੂੰ ਬਾਹਰ ਕੱਢਿਆ ਗਿਆ। ਕਿਸੇ ਵਿਅਕਤੀ ਬਾਰੇ ਪਤਾ ਨਹੀਂ ਲੱਗ ਸਕਿਆ, ਜਿਹੜਾ ਵੀ ਭਾਖੜਾ ਨਹਿਰ ਵਿੱਚ ਵਿਅਕਤੀ ਡਿੱਗਿਆ ਸੀ।
ਹਾਦਸਾ ਕਿਸ ਵਜ੍ਹਾ ਨਾਲ ਹੋਇਆ, ਗੱਡੀ ਦਾ ਬੈਲੈਂਸ ਕਿਵੇਂ ਵਿਗੜਿਆ, ਇਹ ਜਾਂਚ ਤੋਂ ਬਾਅਦ ਹੀ ਸਾਫ਼ ਹੋਵੇਗਾ। ਸੰਗਰੂਰ ਤੋਂ ਚਰਨਜੀਤ ਕੌਸ਼ਲ ਦੇ ਨਾਲ ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ ਦੀ ਰਿਪੋਰਟ, news18 Punjab.
ਤੇ ਜੋ ਸ਼ਖਸ ਨੌਜਵਾਨ ਗੱਡੀ ਡਰਾਈਵ ਕਰ ਰਿਹਾ ਸੀ ਇਸ ਪਿਕਅਪ ਨੂੰ, ਉਹ 7 ਭੈਣਾਂ ਦਾ ਇੱਕ ਲੌਤਾ ਭਰਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕਰੜੀ ਮਿਹਨਤ ਕਰਦੇ, ਖੂਨ ਪਸੀਨਾ ਵਹਾ ਕੇ ਲੋਕ ਪੈਸਾ ਕਮਾਉਂਦੇ ਨੇ ਅਤੇ ਇਹਨਾਂ ਪੈਸਿਆਂ ਦੇ ਉੱਤੇ ਕੁਝ ਸ਼ਾਤਰ ਆਪਣੀ ਨਜ਼ਰ ਗੜਾ ਕੇ ਬੈਠੇ ਰਹਿੰਦੇ ਨੇ, ਜੋ ਇੱਕ ਪਲ ਦੇ ਵਿੱਚ ਵਰਿਆਂ ਦੀ ਕਮਾਈ ਲੁੱਟ ਕੇ ਫਰਾਰ ਹੋ ਜਾਂਦੇ ਨੇ। ਸਮਾਣਾ ਤੋਂ ਇੱਕ ਅਜਿਹਾ ਹੀ ਲੁੱਟ ਦਾ ਮਾਮਲਾ ਸਾਹਮਣੇ ਆਇਆ।
ਘਰ ਦੇ ਬਾਹਰ ਇਕੱਠੀ ਹੋਈ ਲੋਕਾਂ ਦੀ ਭੀੜ, ਪੁਲਿਸ ਦੀ ਟੀਮ ਨੂੰ ਆਪਣਾ ਦੁੱਖ ਸੁਣਾਉਂਦਾ ਹੋਇਆ ਇਹ ਪਰਿਵਾਰ। ਇਹ ਤਸਵੀਰਾਂ ਸਮਾਣਾ ਦੇ ਘੱਗਾ ਦੀਆਂ ਨੇ, ਜਿੱਥੇ ਐਤਵਾਰ ਦੀ ਰਾਤ ਇੱਕ ਪਰਿਵਾਰ ਦੇ ਲੋਕਾਂ ਨੇ ਉਧਾਰ ਮੰਗ ਕੇ ਮਿਹਨਤ ਦੇ ਪੈਸੇ ਜੋੜ ਕੇ ਇਕੱਠਾ ਕੀਤੇ 30 ਲੱਖ ਰੁਪਏ, ਜਿਸ ਨੂੰ ਇਹ ਲੁਟੇਰੇ ਲੁੱਟ ਕੇ ਲੈ ਗਏ। ਦਰਅਸਲ ਤਿੰਨ ਨਕਾਬਪੋਸ਼ ਲੁਟੇਰੇ ਖਿੜਕੀ ਤੋੜ ਕੇ ਅੰਦਰ ਆਏ, ਬੰਦੂਕ ਦੀ ਨੋਕ ਤੇ ਪਰਿਵਾਰਕ ਮੈਂਬਰਾਂ ਨੂੰ ਕਮਰੇ 'ਚ ਬੰਦ ਕਰ ਲਿਆ ਤੇ 30 ਲੱਖ ਰੁਪਏ ਦੀ ਲੁੱਟ ਕੀਤੀ।
ਉਹਨਾਂ ਨੇ ਮੇਰੇ ਤੋਂ ਕੈਸ਼ ਲੈ ਕੇ ਉਹਨੂੰ ਕਹਿੰਦੇ ਵੀ ਜਲਦੀ ਜਲਦੀ ਸਾਨੂੰ ਪੈਸੇ ਦੇ ਦਿਓ, ਅਸੀਂ ਇੱਕ ਵਾਰਦਾਤ ਹਾਲੇ ਹੋਰ ਕਰਨੀ ਹੈ ਕਹਿੰਦੇ।
ਅੱਛਾ, ਇੱਥੇ ਹੀ ਕਰਨੀ ਹੈ? ਘੱਗੇ 'ਚ
ਹਾਂ, ਇੱਥੇ ਹੀ ਕਰਨੀ ਹੈ ਘੱਗੇ ਕਹਿੰਦੇ। ਹਾਂਜੀ,
ਜਲਦੀ ਪੈਸੇ ਦਿਓ ਕਹਿੰਦੇ।
ਜਲਦੀ ਪੈਸੇ ਦੇ ਦਿਓ।
ਮੂੰਹ ਢੱਕੇ ਹੋਏ ਸੀ ਇਹਨਾਂ ਨੇ?
ਹੈ ਜੀ, ਮੂੰਹ ਸਾਰਿਆਂ ਦੇ ਢਕੇ ਹੋਏ ਸੀ, ਇਕੱਲੀਆਂ ਅੱਖਾਂ ਨੰਗੀਆਂ ਸੀ ਜੀ।
ਮੂੰਹ ਢੱਕ ਰੱਖ ਮੋਨੇ ਸੀ ਸਰਦਾਰ ਸੇ?
ਪਤਾ ਨਹੀਂ ਜੀ, ਟੋਪੀਆਂ ਲੈ ਰੱਖੀਆਂ ਸੀ, ਮਫਲਰ ਬੰਨੇ ਹੋਏ ਸੀਗੇ ਜੀ।
ਘੱਗਾ ਕਸਬੇ 'ਚ ਸੰਜੀਵ ਕੁਮਾਰ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ ਤੇ ਦੁਕਾਨ ਦੇ ਉੱਪਰ ਹੀ ਘਰ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਆਏ ਦਿਨ ਇੱਥੇ ਘਟਨਾਵਾਂ ਹੁੰਦੀਆਂ ਨੇ।
ਇਹ ਘਟਨਾ ਵੇਖ ਬਹੁਤ ਜ਼ਿਆਦਾ ਵਾਪਰ ਗਈ ਹੈ। ਜੇ ਉਹਨਾਂ ਦਾ ਬੱਚਾ ਦਾਖਲ ਸੀ, ਉਹਨਾਂ ਪੈਸਾ ਘਰ ਲਿਆਂਦਾ ਸੀ ਬੱਚੇ ਵਾਸਤੇ ਤੇ ਉਹਨਾਂ ਬੱਚੇ ਨੂੰ ਦੇਣਾ ਸੀ, ਠੀਕ ਹੈ ਨਾ? ਪਿੰਡ 'ਚ ਥਾਣਾ ਹੈ, ਇਹ ਥਾਣੇ ਵਾਲੇ ਕੁਝ ਕਰ ਨਹੀਂ ਸਕਦੇ, ਠੀਕ ਹੈ ਨਾ? ਇਹ ਥਾਣੇ ਵਾਲੇ ਵੀ ਕੁਝ ਕਰ ਸਕਦੇ ਨੇ। ਇਹ ਕੀ ਗਰੀਬ ਬੰਦੇ ਨੇ, ਦੁਕਾਨ ਤੋਂ ਕੰਮ ਨਾਲ ਚੱਲਦਾ ਹੈ।
ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਫਿੰਗਰਪ੍ਰਿੰਟ ਦੀ ਜਾਂਚ ਦੇ ਲਈ ਪਟਿਆਲਾ ਤੋਂ ਇੱਕ ਟੀਮ ਬੁਲਾਈ ਹੈ।
ਇਹ ਸੰਜੀਵ ਕੁਮਾਰ ਵਾਸੀ ਘੱਗਾ ਦੇ ਘਰ ਰਾਤ ਚੋਰੀ ਹੋਈ ਹੈ। ਸਵੇਰੇ ਸਾਨੂੰ ਤਕਰੀਬਨ 6-5 ਵਜੇ, 5-6 ਵਜੇ ਦੇ ਮੁਤਾਬਕ ਇਨਫੋਰਮੇਸ਼ਨ ਮਿਲੀ ਸੀ। ਅਸੀਂ ਮੁਕੱਦਮਾ ਦਰਜ ਹੈ, ਇਨਵੈਸਟੀਗੇਸ਼ਨ ਜਾਰੀ ਹੈ।
ਵੈਸੇ ਜੀ ਚੋਰੀ ਨਹੀਂ ਕਹਿ ਸਕਦੇ, ਬੰਦੇ ਆਏ ਰਿਵਾਲਵਰ ਤੇ ਆ ਕੇ ਡਰਾ ਕੇ ਸਿੱਧੇ ਪੈਸੇ ਮੰਗ ਰਹੇ ਹੈ। ਇਹਨੂੰ ਤਾਂ ਆਪਾਂ ਡਾਕਾ ਹੀ ਕਹਾਂਗੇ। ਚੋਰੀ ਤਾਂ ਹੁੰਦੀ ਵੀ ਬੰਦੇ ਨੂੰ ਪਤਾ ਨਾ ਲੱਗੇ।
ਇਨਵੈਸਟੀਗੇਸ਼ਨ ਕਰ ਰਿਹਾ ਜੀ, ਇਨਵੈਸਟੀਗੇਸ਼ਨ ਦੌਰਾਨ ਸਾਰਾ ਕੁਝ ਪਤਾ ਲੱਗੂਗਾ ਜੀ।
ਤੁਹਾਡੀ ਹੁਣ ਤੱਕ ਕੀ ਤਹਿਕੀਕਾਤ ਦੇ ਕੋਈ ਸੀਸੀਟੀਵੀ ਵਗੈਰਾ ਦੇਖੇ ਤੁਸੀਂ?
ਹਾਂ ਜੀ, ਅਸੀਂ ਸਾਰਾ ਕੁਝ ਕਰ ਰਹੇ ਹਾਂ। ਜਿਹੜੇ ਅਸੀਂ ਆਲਮ ਤੁਹਾਡੇ ਲਈ ਓਪਨ ਨਹੀਂ ਕਰ ਸਕਦੇ, ਸਾਰਾ ਕੁਝ ਅਸੀਂ ਦੌਰਾਨੇ ਤਫਤੀਸ਼ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਤਾਂ ਲੁੱਟਾਂ ਖੋਹਾਂ ਦੀਆਂ ਵਧਦੀਆਂ ਵਾਰਦਾਤਾਂ ਤੋਂ ਲੋਕ ਪਰੇਸ਼ਾਨ ਨੇ, ਤਾਂ ਉੱਥੇ ਹੀ ਪੁਲਿਸ ਦਾ ਦਾਅਵਾ ਹੈ ਕਿ ਜਲਦੀ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ, News18 Punjab.
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਸ਼ਾਤਿਰ ਚੋਰ ਤੇ ਲੁਟੇਰੇ ਡਕੈਤਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਚੰਡੀਗੜ੍ਹ ਪੁਲਿਸ ਨੇ ਚੋਰੀ ਦੇ ਦੋ ਮਾਮਲਿਆਂ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ। ਪੁਲਿਸ ਨੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ।
ਪੁਲਿਸ ਦੀ ਗ੍ਰਿਫਤ ਵਿੱਚ ਆਇਆ ਇਹ ਸ਼ਖਸ ਸ਼ਾਤਰ ਚੋਰ ਹੈ, ਜੋ ਤੁਹਾਡੀ ਮਿਹਨਤ ਦੀ ਕਮਾਈ ਦੇ ਨਾਲ ਖਰੀਦੀਆਂ ਗਈਆਂ ਗੱਡੀਆਂ ਤੇ ਨਜ਼ਰ ਜਮਾ ਕੇ ਬੈਠਾ ਹੈ। ਜਾਣਕਾਰੀ ਦੇ ਮੁਤਾਬਕ ਇਹ ਚੋਰ ਰਾਤ ਨੂੰ ਗੱਡੀ ਵਿੱਚ ਆਉਂਦਾ ਸੀ ਅਤੇ ਲਗਜ਼ਰੀ ਗੱਡੀਆਂ ਦੇ ਚਾਰੇ ਟਾਇਰ ਚੋਰੀ ਕਰਕੇ ਫਰਾਰ ਹੋ ਜਾਂਦਾ ਸੀ। ਮੁਲਜ਼ਮ ਤੋਂ ਚੋਰੀ ਕੀਤੇ ਗਏ 27 ਟਾਇਰ ਬਰਾਮਦ ਕੀਤੇ ਗਏ ਨੇ ਅਤੇ ਚੋਰੀ ਵਿੱਚ ਵਰਤੇ ਗਏ ਔਜ਼ਾਰ ਵੀ ਫੜੇ ਨੇ।
ये देखिए, पिछले करीब 10 के दिन में हमारे सेक्टर 40 में और पलसौरा एरिया में और सेक्टर 37 में करीब आधा दर्जन गाड़ियों के जो है वो टायर जो है समेत अलॉय व्हील जो है वो चोरी होने की वारदातें हुई थी, जिनमें से 4 FIR जो है हमारे पुलिस स्टेशन में रजिस्टर्ड हुई थी और 2 वारदातें ऐसी हैं जो कंप्लेनेंट ने हमें इंटीमेट जरूर किया था, लेकिन उन्होंने FIR दर्ज नहीं करवाई थी। और उसमें हमने जो है वो इंद्रजीत नाम का एक व्यक्ति है, उसको हमने जो अरेस्ट करने में कामयाबी हासिल करी है थाना 39 की पुलिस ने।
ਮੁਲਜ਼ਮ ਇੰਦਰਜੀਤ ਪਟਿਆਲਾ ਦਾ ਰਹਿਣ ਵਾਲਾ ਹੈ। ਅਗਲੇ ਮਹੀਨੇ ਵਿਦੇਸ਼ ਜਾਣ ਵਾਲਾ ਸੀ, ਪਰ ਡਰੱਗ ਦੀ ਲਤ ਨੇ ਇਸ ਨੂੰ ਅਪਰਾਧੀ ਬਣਾ ਦਿੱਤਾ।
इसका वीज़ा लगा हुआ इटली जाना था इसने, लेकिन क्योंकि ये नशा करने का आदी है, इस करके जो है वो नशे की पूर्ति के लिए जो है इसने टायर चोरी करने शुरू कर दिए थे। और मेन बात यह है कि इसके पास बड़े हाईटेक जैक हैं और जितने भी टूल्स टायरों को उतारने के लिए यूज़ किए जाते हैं, पाने यूज़ किए जाते हैं, गोटियाँ यूज़ की जाती हैं और डिफरेंट टाइप के हमारे को टूल भी बरामद हुए हैं इसके पास से।
ਦੂਜਾ ਮਾਮਲਾ ਵੀ ਹਥਿਆਰਾਂ ਦੇ ਦਮ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਨਾਲ ਜੁੜਿਆ ਹੋਇਆ ਹੈ, ਜਿਸ ਵਿੱਚ ਸਰਹੰਦ ਦੇ ਰਹਿਣ ਵਾਲੇ 3 ਮੁਲਜ਼ਮ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ।
3 लोगों को आइडेंटिफाई किया था जो लोगों को रॉब करते थे और उनको जो है इंजरी पहुंचाते थे, स्टैब इंजरी करते थे। तो उसमें 2 लोगों को हमने पहले ही गिरफ्तार कर लिया था और उनसे रिकवरी भी हो गई थी। लेकिन उनका जो तीसरा साथी था, जो मेन मास्टरमाइंड था इस सारे रॉबरी की घटनाओं को जो अंजाम देते थे, वो नन्नू नाम का एक व्यक्ति था, उसका इंद्रजीत नाम है एक्चुअली, और वो भी जो है वो वहीं का सरहिंद का रहने वाला है।
तो हमारी टीम ने काफ़ी मेहनत करके कल उसको भी गिरफ्तार कर लिया था, जिसको आज हमने कोर्ट में पेश किया था और फर्दर उसको जुडिशल कस्टडी में भेज दिया है।
ਕਈ ਦਿਨਾਂ ਤੋਂ ਇਹ ਪੁਲਿਸ ਨੂੰ ਸ਼ਿਕਾਇਤਾਂ ਮਿਲ ਰਹੀ ਸੀ ਕਿ ਸਨੈਚਿੰਗ ਜਾਂ ਰੋਬਰੀ, ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਸਤੇ ਜਿਹੜੇ ਚੋਰ ਹੈ ਉਹ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਹੇ, ਜਿਸ ਤੋਂ ਬਾਅਦ ਪੁਲਿਸ ਨੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਉਹਨਾਂ ਨੂੰ ਕਾਬੂ ਕੀਤਾ ਗਿਆ। ਸਾਰੇ ਸਰਹੰਦ ਦੇ ਰਹਿਣ ਵਾਲੇ ਤੇ ਹੁਣ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੇਗੀ, ਕਿਉਂਕਿ ਹੁਣ ਜਿਹੜੇ ਵੀ ਚੋਰ ਨੇ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਜੇਂਦਰ ਸਿੰਘ ਨਾਲ ਮਨੋਜ ਰਾਠੀ, News18 Punjab.